ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਜਾਣਕਾਰੀ। ਗੱਲ ਕਰਾਂਗੇ ਬਾਈ ਅਤੇ ਤੇਈ ਦਸੰਬਰ ਨੂੰ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਪੰਜਾਬ ਦੇ ਵਿੱਚ ਮੌਸਮ ਮੀਂਹ ਅਤੇ ਸੰਘਣੀ ਧੁੰਦ ਦਾ ਮਿਲਿਆ ਜੁਲਿਆ ਮੇਲ ਰਹੇਗਾ। ਮੌਸਮ ਵਿਭਾਗ ਦੇ ਅਨੁਸਾਰ ਮੌਸਮ ਮੀਂਹ ਵਾਲਾ ਰਹੇਗਾ। ਬਾਈ ਦਸੰਬਰ ਨੂੰ ਪੱਛਮੀ ਗੜਬੜੀ ਦੇ ਕਾਰਨ ਮੌਸਮ ਥੋੜ੍ਹਾ ਸਰਗਰਮ ਹੋ ਸਕਦਾ ਹੈ। ਕਈ ਇਲਾਕਿਆਂ ਦੇ ਵਿੱਚ, ਖਾਸ ਕਰਕੇ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਕਪੂਰਥਲਾ ਅਤੇ ਹੁਸ਼ਿਆਰਪੁਰ ਵਰਗੇ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਕਿਣਮਿਣ ਵਰਗੀਆਂ ਕਾਰਵਾਈਆਂ ਹੋ ਸਕਦੀਆਂ ਹਨ। ਜੇਕਰ ਧੁੰਦ ਦੀ ਗੱਲ ਕਰੀਏ ਤਾਂ ਸਵੇਰ ਦੇ ਸਮੇਂ ਧੁੰਦ ਪੈ ਸਕਦੀ ਹੈ, ਜਿਸ ਨਾਲ ਵਿਜ਼ੀਬਿਲਟੀ ਘਟ ਸਕਦੀ ਹੈ। ਤਾਪਮਾਨ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਘੱਟੋ ਘੱਟ ਤਾਪਮਾਨ ਨੌ ਤੋਂ ਗਿਆਰਾਂ ਡਿਗਰੀ ਦੇ ਵਿਚਕਾਰ ਰਹਿਣ ਵਾਲਾ ਹੈ ਅਤੇ ਦਿਨ ਦਾ ਤਾਪਮਾਨ ਇੱਕੀ ਤੋਂ ਤੇਈ ਡਿਗਰੀ ਦੇ ਵਿਚਕਾਰ ਰਹਿਣ ਵਾਲਾ ਹੈ। ਤੇਈ ਦਸੰਬਰ ਦੀ ਗੱਲ ਕਰੀਏ ਤਾਂ ਤੇਈ ਦਸੰਬਰ ਨੂੰ ਧੁੰਦ ਨਾਲ ਪੂਰਾ ਪੰਜਾਬ ਪ੍ਰਭਾਵਿਤ ਹੋ ਸਕਦਾ ਹੈ। ਮੌਸਮ ਵਿਭਾਗ ਦੇ ਅਨੁਸਾਰ ਸੰਘਣੀ ਧੁੰਦ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਠੰਡ ਵਿੱਚ ਵਾਧਾ ਹੋ ਸਕਦਾ ਹੈ। ਮੌਸਮ ਸਾਫ਼ ਹੋਣ ਦੇ ਉਪਰੰਤ ਰਾਤ ਨੂੰ ਮੌਸਮ ਵਿੱਚ ਕਾਫੀ ਗਿਰਾਵਟ ਆ ਸਕਦੀ ਹੈ, ਜਿਸ ਕਾਰਨ ਦੋ ਤੋਂ ਚਾਰ ਡਿਗਰੀ ਸੈਲਸੀਅਸ ਦੇ ਵਿਚਕਾਰ ਪਾਰਾ ਘਟ ਸਕਦਾ ਹੈ। ਹਵਾ ਦੀ ਗੱਲ ਕਰੀਏ ਤਾਂ ਹਵਾ ਦੀ ਰਫ਼ਤਾਰ ਵੀ ਬਣੀ ਰਹੇਗੀ। ਠੰਡੀਆਂ ਹਵਾਵਾਂ ਦੇ ਕਾਰਨ ਧੁੰਦ ਵੱਧ ਸਕਦੀ ਹੈ ਅਤੇ ਠੰਡ ਵੀ ਵੱਧ ਸਕਦੀ ਹੈ। ਤੇਈ ਅਤੇ ਬਾਈ ਦਸੰਬਰ ਦੀ ਗੱਲ ਕਰੀਏ ਤਾਂ ਹਵਾ ਦੀ ਦਿਸ਼ਾ ਮੁੱਖ ਤੌਰ 'ਤੇ ਉੱਤਰ ਪੱਛਮ ਵੱਲ ਰਹਿਣ ਵਾਲੀ ਹੈ, ਜੋ ਕਿ ਠੰਡ ਨੂੰ ਹੋਰ ਵਧਾਵਾ ਦੇ ਸਕਦੀ ਹੈ। ਮੁੱਖ ਦਿਸ਼ਾ ਦੀ ਗੱਲ ਕਰੀਏ ਤਾਂ ਪਹਾੜਾਂ ਵੱਲੋਂ ਆਉਣ ਵਾਲੀਆਂ ਉੱਤਰ ਪੱਛਮੀ ਠੰਡੀਆਂ ਹਵਾਵਾਂ ਮੈਦਾਨੀ ਇਲਾਕਿਆਂ ਵਿੱਚ ਸਰਗਰਮ ਹੋ ਸਕਦੀਆਂ ਹਨ। ਇਹ ਹਵਾਵਾਂ ਸੂਬੇ ਵਿੱਚ ਠੰਡ ਵਧਾਉਣ ਦਾ ਕਾਰਨ ਵੀ ਬਣਨਗੀਆਂ। ਬਾਈ ਦਸੰਬਰ ਨੂੰ ਪੱਛਮੀ ਗੜਬੜੀ ਕਾਰਨ ਹਵਾ ਦੀ ਦਿਸ਼ਾ ਥੋੜ੍ਹੀ ਤੇਜ਼ ਹੋ ਸਕਦੀ ਹੈ। ਪੂਰਬ ਅਤੇ ਦੱਖਣ ਪੂਰਬ ਵੱਲ ਇਹ ਹਵਾਵਾਂ ਵੀ ਚੱਲ ਸਕਦੀਆਂ ਹਨ, ਜੋ ਕਿ ਨਮੀ ਲੈ ਕੇ ਆਉਣਗੀਆਂ, ਜਿਸ ਕਾਰਨ ਠੰਡ ਵਿੱਚ ਵਾਧਾ ਹੋ ਸਕਦਾ ਹੈ। ਤੇਈ ਦਸੰਬਰ ਨੂੰ ਜਿਵੇਂ ਹੀ ਮੀਂਹ ਦਾ ਸਿਸਟਮ ਘਟੇਗਾ, ਉਸ ਤੋਂ ਬਾਅਦ ਉੱਤਰ ਪੱਛਮ ਵੱਲ ਹਵਾ ਵਧੇਗੀ, ਜੋ ਕਿ ਪਹਾੜਾਂ ਦੀਆਂ ਬਰਫੀਲੀਆਂ ਹਵਾਵਾਂ ਹੋਣਗੀਆਂ, ਜੋ ਕਿ ਤਾਪਮਾਨ ਵਿੱਚ ਹੋਰ ਗਿਰਾਵਟ ਦਰਜ ਕਰਨਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹੋਰ ਜ਼ਿਆਦਾ ਵਧੇਗੀ। ਉੱਤਰ ਪੱਛਮ ਹਵਾਵਾਂ ਦੇ ਕਾਰਨ ਸ਼ੀਤ ਲਹਿਰ ਵੱਧ ਸਕਦੀ ਹੈ। ਤੇਜ਼ ਹਵਾਵਾਂ ਦੇ ਨਾਲ ਧੁੰਦ ਸਾਫ਼ ਹੋ ਸਕਦੀ ਹੈ। ਅਗਰ ਜੇ ਹਵਾਵਾਂ ਦੇ ਵਿੱਚ ਥੋੜ੍ਹੀ ਸਥਿਰਤਾ ਆਉਂਦੀ ਹੈ ਤਾਂ ਧੁੰਦ ਵੱਧ ਸਕਦੀ ਹੈ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਬਾਈ ਦਸੰਬਰ ਨੂੰ ਸੂਰਜ ਚੜ੍ਹਨ ਦਾ ਸਮਾਂ ਸੱਤ ਵੱਜ ਕੇ ਛੱਬੀ ਮਿੰਟ ਦਾ ਹੋਵੇਗਾ। ਸੂਰਜ ਡੁੱਬਣ ਦਾ ਸਮਾਂ ਪੰਜ ਵੱਜ ਕੇ ਉਨਤਾਲੀ ਮਿੰਟ ਦਾ ਹੋਵੇਗਾ। ਤੇਈ ਦਸੰਬਰ ਨੂੰ ਸੂਰਜ ਚੜ੍ਹਨ ਦਾ ਸਮਾਂ ਸੱਤ ਵੱਜ ਕੇ ਛੱਬੀ ਮਿੰਟ ਦਾ ਹੋਵੇਗਾ ਅਤੇ ਰਾਤ ਨੂੰ ਸੂਰਜ ਡੁੱਬਣ ਦਾ ਸਮਾਂ ਪੰਜ ਵੱਜ ਕੇ ਉਨਤਾਲੀ ਮਿੰਟ ਦਾ ਹੀ ਰਹੇਗਾ। ਇਸ ਤਰ੍ਹਾਂ ਦੀਆਂ ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।